ਲੁਧਿਆਣਾ ਦੇ ਧਾਂਦਰਾ ਰੋਡ ਮਹਿਮੂਦਪੁਰਾ ਵਿਖੇ ਸੀਆਈਏ ਇੱਕ ਦੀ ਟੀਮ ਤੇ ਨਸ਼ਾ ਤਸਕਰਾਂ ਦੇ ਵੱਲੋਂ ਹਮਲਾ ਕੀਤਾ ਗਿਆ। ਕ੍ਰਾਸ ਫਾਇਰਿੰਗ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਅਤੇ ਨਸ਼ਾ ਤਸਕਰ ਜ਼ਖਮੀ ਹੋਇਆ। ਸੋ ਜ਼ਖਮੀ ਪੁਲਿਸ ਮੁਲਾਜ਼ਮ ਦਾ ਨਾਮ ਸੰਦੀਪ ਦੱਸਿਆ ਜਾ ਰਿਹਾ ਹੈ। ਜ਼ਖਮੀ ਨਸ਼ਾ ਤਸਕਰ ਦਾ ਨਾਮ ਰੋਹਿਤ ਹੈ। ਸੀਆਈਏ ਇੱਕ ਦੀ ਟੀਮ ਰੋਹਿਤ ਨੂੰ ਨਸ਼ਾ ਤਸਕਰੀ ਦੇ ਕਿਸੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰਨ ਦੇ ਲਈ ਗਈ ਸੀ। ਜਿਵੇਂ ਹੀ ਪੁਲਿਸ ਮੁਲਾਜ਼ਮਾਂ ਨੇ ਉਸਦੇ ਘਰ ਨੂੰ ਘੇਰ ਲਿਆ ਤਾਂ ਰੋਹਿਤ ਅਤੇ ਉਸਦੇ ਪਰਿਵਾਰ ਨੇ ਪੁਲਿਸ ਟੀਮ ਤੇ ਹਮਲਾ ਕਰ ਦਿੱਤਾ। ਸੀਆਈਏ ਇੱਕ ਇੰਚਾਰਜ ਰਾਜੇਸ਼ ਵੀ ਮੌਕੇ ਤੇ ਪਹੁੰਚ ਗਏ। ਪੁਲਿਸ ਨੇ ਪੁਲਿਸ ਦੀ ਮਦਦ ਦੇ ਨਾਲ ਜ਼ਖਮੀ ਅਪਰਾਧੀ ਨਸ਼ਾ ਤਸਕਰ ਅਤੇ ਜ਼ਖਮੀ ਪੁਲਿਸ ਮੁਲਾਜ਼ਮ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ ਹੈ, ਪਰ ਡਾਕਟਰਾਂ ਨੇ ਉਹਨਾਂ ਨੂੰ ਨਿੱਜੀ ਹਸਪਤਾਲ ਲਿਜਾਣ ਦੀ ਸਲਾਹ ਦਿੱਤੀ ਹੈ। ਸੋ ਫਿਲਹਾਲ ਪੁਲਿਸ ਮੁਲਾਜ਼ਮ ਸੰਦੀਪ ਡੀਐਮਸੀ ਹਸਪਤਾਲ 'ਚ ਦਾਖਲ ਨੇ। ਰੋਹਿਤ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਰੋਹਿਤ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਦੇ ਕਈ ਮਾਮਲੇ ਦਰਜ ਨੇ। ਲੁਧਿਆਣਾ ਦੇ ਧਾਂਦਰਾ ਰੋਡ ਦੇ ਵਿੱਚ ਮੁੱਠਭੇੜ ਹੋਈ ਹੈ, ਜਿੱਥੇ ਕਿ ਫਾਇਰਿੰਗ ਹੋਈ ਹੈ। ਧਾਂਦਰਾ ਰੋਡ ਮਹਿਮੂਦਪੁਰਾ ਦੇ ਵਿੱਚ ਸੀਆਈਏ ਦੀ ਟੀਮ ਤੇ ਗੋਲੀਬਾਰੀ ਕੀਤੀ ਗਈ ਹੈ, ਜਵਾਬੀ ਫਾਇਰਿੰਗ ਵੀ ਕੀਤੀ ਗਈ ਸੀ। ਸੋ ਪੁਲਿਸ ਮੁਲਾਜ਼ਮ ਵੀ ਜਿਹੜਾ ਕਿ ਜ਼ਖਮੀ ਹੋਇਆ ਤੇ ਮੁੱਠਭੇੜ ਦੇ ਵਿੱਚ ਨਸ਼ਾ ਤਸਕਰ ਵੀ ਜ਼ਖਮੀ ਹੋਇਆ। ਸੋ ਦੋਵਾਂ ਨੂੰ ਹਸਪਤਾਲ ਲਿਜਾਇਆ ਗਿਆ। ਫਿਲਹਾਲ ਜਿਹੜਾ ਕਿ ਪੁਲਿਸ ਮੁਲਾਜ਼ਮ ਹੈ ਉਹਨਾਂ ਨੂੰ ਡੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਦੂਸਰਾ ਜੋ ਜਿਹੜਾ ਕਿ ਬਦਮਾਸ਼ ਹੈ ਉਸ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੋਵੇਂ ਜੇਰੇ ਇਲਾਜ ਨੇ। ਦੱਸ ਦਈਏ ਕਿ ਲੁਧਿਆਣਾ ਦੇ ਧਾਂਦਰਾ ਰੋਡ ਮਹਿਮੂਦਪੁਰਾ ਦੇ ਵਿੱਚ ਇਹ ਫਾਇਰਿੰਗ ਹੋਈ ਹੈ। ਉਸ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਨ ਦੇ ਲਈ ਗਈ ਸੀ ਸੀਆਈਏ ਦੀ ਟੀਮ, ਜਿਸ ਤੇ ਕਿ ਉਸ ਨਸ਼ਾ ਤਸਕਰ ਅਤੇ ਉਸ ਦੇ ਪਰਿਵਾਰ ਵਾਲਿਆਂ ਦੇ ਵੱਲੋਂ ਪੁਲਿਸ ਤੇ ਹਮਲਾ ਕੀਤਾ ਗਿਆ। ਸੋ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰਨ ਗਈ ਸੀ ਪੁਲਿਸ ਤੇ ਉਸ ਦੇ ਪਰਿਵਾਰ ਤੇ ਬਦਮਾਸ਼ ਨੇ ਪੁਲਿਸ ਤੇ ਹਮਲਾ ਕੀਤਾ। ਸੋ ਦੋਵੇਂ ਜ਼ਖਮੀ ਹੋਏ ਨੇ, ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ ਤੇ ਨਸ਼ਾ ਤਸਕਰ ਵੀ ਜ਼ਖਮੀ ਹੋਇਆ। ਸੋ ਲੁਧਿਆਣਾ ਦੇ ਵਿੱਚ ਸੀਆਈਏ ਦੀ ਟੀਮ ਤੇ ਗੋਲੀਬਾਰੀ ਹੋਈ ਹੈ, ਜਦੋਂ ਕਿ ਲੁਧਿਆਣਾ ਦੇ ਧਾਂਦਰਾ ਰੋਡ ਮਹਿਮੂਦਪੁਰਾ ਵਿਖੇ ਫਾਇਰਿੰਗ ਹੋਈ ਹੈ, ਜਦੋਂ ਕਿ ਮੁੱਠਭੇੜ ਦੇ ਵਿੱਚ ਨਸ਼ਾ ਤਸਕਰ ਅਤੇ ਪੁਲਿਸ ਕਰਮੀ ਹੈ ਜਿਹੜਾ ਕਿ ਉਹ ਜ਼ਖਮੀ ਹੋ ਗਏ ਨੇ ਤੇ ਜੇਰੇ ਇਲਾਜ ਨੇ। ਸੋ ਕਮਲ ਕਪੂਰ ਸਾਡੇ ਨਾਲ ਜੁੜ ਚੁੱਕੇ ਨੇ ਵਧੇਰੇ ਜਾਣਕਾਰੀ ਦੇ ਲਈ। ਸੋ ਕਮਲ, ਜਿਹੜੀ ਕਿ ਮੁੱਠਭੇੜ ਹੋਈ ਹੈ, ਗੋਲੀਬਾਰੀ ਪੂਰਾ ਮਾਮਲਾ, ਜਿੱਥੇ ਕਿ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਨ ਗਈ ਸੀ ਪੁਲਿਸ ਤੇ ਉਸ ਤੋਂ ਬਾਅਦ ਹਮਲਾ ਹੋਇਆ ਹੈ ਪੁਲਿਸ ਤੇ, ਸੀਆਈਏ ਦੀ ਟੀਮ ਤੇ। ਹੋਰ ਕੀ ਕੁਝ ਜਾਣਕਾਰੀ ਤੁਹਾਡੇ ਕੋਲ?
ਜੀ ਪਰਮ, ਇਹ ਸੀਆਈ ਵਨ ਦੀ ਟੀਮ ਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੁੱਗਰੀ ਧਾਂਦਰਾ ਰੋਡ ਤੇ ਇੱਕ ਰੋਹਿਤ ਨਾਮ ਦਾ ਜਿਹੜਾ ਨਸ਼ਾ ਤਸਕਰ ਹੈਗਾ, ਉਹਦੇ ਕੋਲ ਇੱਕ ਵੱਡੀ ਖੇਪ ਜਿਹੜੀ ਆ ਉਹਦੇ ਘਰ ਦੇ ਅੰਦਰ ਜਿਹੜੀ ਆ ਮੌਜੂਦ ਹੈ।
ਜੀ
ਇਨਫੋਰਮੇਸ਼ਨ ਮਿਲਣ ਤੋਂ ਬਾਅਦ ਸੀਆਈਏ ਟੀਮ ਨੇ ਜਿਹੜੀ ਆ ਉੱਥੇ ਰੇਡ ਕੀਤੀ ਹੈ। ਦੁੱਗਰੀ ਧਾਂਦਰਾ ਰੋਡ ਹੈਗਾ, ਮਹਿਮੂਦਪੁਰਾ ਇਲਾਕਾ, ਜਿੱਥੇ ਉਹਦਾ ਘਰ ਘੇਰਨ ਤੋਂ ਬਾਅਦ ਉਹਨੂੰ ਜਿਹੜਾ ਸਰੈਂਡਰ ਕਰਨ ਲਈ ਕਿਹਾ ਤੇ ਘਰ ਦੀ ਤਲਾਸ਼ੀ ਲਈ ਜਿਹੜੀ ਹੈ ਟੀਮ ਵੱਲੋਂ ਕਿਹਾ ਗਿਆ, ਲੇਕਿਨ ਰੋਹਿਤ ਔਰ ਰੋਹਿਤ ਦੇ ਪਰਿਵਾਰ ਵੱਲੋਂ ਜੋ ਸੀਆਈਏ ਟੀਮ ਦੀ ਜਿਹੜੀ ਪੁਲਿਸ ਹੈ ਉਹ ਦੱਸ ਰਹੀ ਹੈ ਕਿ ਉਹਨਾਂ ਨੇ ਜਿਹੜਾ ਗੇਟ ਖੋਲ੍ਹਣ ਤੋਂ ਇਨਕਾਰ ਕਰ ਦਿੱਤਾ ਤੇ ਛੱਤ ਦੇ ਉੱਤੋਂ ਦੀ ਹਮਲਾ ਕਰ ਦਿੱਤਾ, ਜਿਸ ਦੇ ਉੱਤੇ ਜਿਹੜਾ ਹੈਗਾ ਇੱਕ ਪੁਲਿਸ ਕਰਮੀ ਨੂੰ ਵੀ ਜਿਹੜਾ ਗੰਭੀਰ ਸੱਟਾਂ ਲੱਗੀਆਂ ਨੇ ਔਰ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜੀ ਹੈ ਦੋਨਾਂ ਨੂੰ, ਰੋਹਿਤ ਨੂੰ ਜੋ ਨਸ਼ਾ ਤਸਕਰ ਹੈ ਔਰ ਇੱਕ ਪੁਲਿਸ ਕਰਮੀ ਨੂੰ ਜਿਹੜੀ ਹੈ ਉਹ ਗੋਲੀ ਲੱਗੀ ਹੈ।
ਜੀ
ਚਾਰ ਤੋਂ ਪੰਜ ਫਾਇਰ ਜਿਹੜੇ ਦੱਸੇ ਜਾ ਰਹੇ ਨੇ ਪਰਮ ਕਿ ਉਸ ਜਗ੍ਹਾ ਤੇ ਕੀਤੇ ਗਏ ਨੇ ਔਰ ਦੋਨਾਂ ਨੂੰ ਜਿਹੜਾ ਜੇਰੇ ਇਲਾਜ ਕਰ ਦਿੱਤਾ ਗਿਆ। ਪੁਲਿਸ ਕਰਮੀ ਜੋ ਹੈ ਡੀਐਮਸੀ ਹਸਪਤਾਲ ਦੇ ਵਿੱਚ ਔਰ ਜਿਹੜਾ ਨਸ਼ਾ ਤਸਕਰ ਦੱਸਿਆ ਜਾ ਰਿਹਾ ਰੋਹਿਤ, ਉਹਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਲਈ ਭੇਜਿਆ ਗਿਆ।
ਜੀ
ਜੀ ਪਰਮ।
ਜੀ, ਫਿਲਹਾਲ ਜਿਹੜੇ ਕਿ ਨਸ਼ਾ ਤਸਕਰੀ ਮਾਮਲੇ ਵਿੱਚ ਗ੍ਰਿਫਤਾਰੀ ਹੋਣੀ ਸੀ, ਗ੍ਰਿਫਤਾਰ ਕਰਨ ਗਈ ਸੀ ਪੁਲਿਸ, ਤੇ ਜਿਹੜਾ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਹਮਲਾ ਕੀਤਾ ਗਿਆ, ਤੇ ਉਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਕੀ ਜਿਹੜੇ ਕਿ ਕਾਰਵਾਈ ਕੀਤੀ ਗਈ ਉਹਨਾਂ ਦੇ ਘਰ ਦੇ ਵਿੱਚ, ਮਤਲਬ ਚੈਕਿੰਗ ਕੀਤੀ ਗਈ, ਕੁਝ ਜੋ ਲੱਗ ਰਿਹਾ ਸੀ ਪੁਲਿਸ ਨੂੰ ਉਹ ਬਰਾਮਦਗੀ ਹੋ ਪਾਈ ਹੈ ਜਾਂ ਫਿਰ ਨਹੀਂ?
ਜੀ ਬਿਲਕੁਲ, ਦੇਖੋ ਇਹਦੇ ਉੱਤੇ ਪਹਿਲਾਂ ਤੋਂ ਹੀ ਕਈ ਸੰਗੀਨ ਮਾਮਲੇ ਦਰਜ ਨੇ ਔਰ ਨਸ਼ਾ ਤਸਕਰੀ ਦੇ ਹੀ ਮਾਮਲੇ ਦਰਜ ਨੇ।
ਜੀ
ਪੁਲਿਸ ਨੇ ਬਾਰ-ਬਾਰ ਇਹੀ ਕਿਹਾ ਸੀਗਾ ਕਿ ਸਾਡੇ ਕੋਲ ਸਿਰਫ ਇੱਕ ਇਨਫੋਰਮੇਸ਼ਨ ਹੈ, ਅਸੀਂ ਸਿਰਫ ਆਪਣੀ ਕੁਐਰੀ ਪੂਰੀ ਕਰਨ ਲਈ ਆਏ ਹਾਂ ਔਰ ਕਿਸੇ ਵੀ ਤਰ੍ਹਾਂ ਦਾ ਉਹਨੂੰ ਅਰੈਸਟ ਕਰਨ ਦਾ ਕੋਈ ਇਰਾਦਾ ਨਹੀਂ ਸੀਗਾ। ਲੇਕਿਨ ਜਦੋਂ ਹਮਲਾ ਕੀਤਾ ਗਿਆ ਔਰ ਹਮਲਾ ਵੀ ਜਿਹੜਾ ਹੈਗਾ ਉਹਨਾਂ ਦੇ ਉੱਤੇ ਗੋਲੀ ਚਲਾ ਕੇ ਕੀਤਾ ਗਿਆ, ਤਾਂ ਉਸ ਤੋਂ ਬਾਅਦ ਸੀਆਈ ਵਨ ਦੀ ਟੀਮ ਦੇ ਇੰਚਾਰਜ ਨੇ ਰਾਜੇਸ਼, ਉਹਨਾਂ ਵੱਲੋਂ ਜਿਹੜਾ ਇਸ ਨੂੰ ਕੰਟਰੋਲ 'ਚ ਲਿਆ ਗਿਆ, ਉਹ ਖੁਦ ਮੌਕੇ ਤੇ ਪਹੁੰਚੇ ਔਰ ਉਸ ਤੋਂ ਬਾਅਦ ਜਿਹੜਾ ਰੋਹਿਤ ਨੂੰ ਅਰੈਸਟ ਕੀਤਾ ਗਿਆ।
ਜੀ
ਜੀ ਪਰਮ।
ਜੀ, ਫਿਲਹਾਲ ਦੋਵੇਂ ਜੇਰੇ ਇਲਾਜ ਨੇ, ਦੋਵਾਂ ਦੀ ਕਿਵੇਂ ਹਾਲਤ ਹੈ ਇਸ ਵੇਲੇ?
ਜੀ ਬਿਲਕੁਲ, ਦੋਨਾਂ ਦੀ ਹਾਲਤ ਸਥਿਰ ਹੈ ਔਰ ਦੋਨਾਂ ਦੇ ਜਿਹੜੀ ਹੈ ਕੋਈ ਜ਼ਿਆਦਾ ਅਗਰ ਕਹੀਏ ਕਿ ਗੰਭੀਰ ਸਥਿਤੀ ਨਹੀਂ ਹੈ, ਲੇਕਿਨ ਜਿਹੜੇ ਪੁਲਿਸ ਕਰਮੀ ਨੇ ਉਹਨਾਂ ਨੂੰ ਜ਼ਰੂਰ ਡੀਐਮਸੀ ਜਿਹੜਾ ਇੱਕ ਭੇਜਿਆ ਗਿਆ ਹੈਗਾ, ਉਹਨਾਂ ਦੀ ਜ਼ਰੂਰ ਕਿਤੇ ਨਾ ਕਿਤੇ ਜਿਹੜੀ ਹਾਲਤ ਥੋੜੀ ਜਿਹੀ ਜਿਹੜੀ ਹੈਗੀ ਹੈ ਉਹ ਗੰਭੀਰ ਦੱਸੀ ਜਾ ਰਹੀ ਹੈ।
ਜੀ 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 ਕਮਲ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।